ਸਤਿ ਸ਼੍ਰੀ ਅਕਾਲ ਭਾਈ ਮੈਂ ਤੇ ਰੰਧਾਵਾ ਸਾਹਿਬ ਸੁਖਜਿੰਦਰ ਸਿੰਘ ਜੀ ਅੱਜ ਸੰਵਿਧਾਨ ਬਚਾਓ ਦੇ ਵਾਸਤੇ ਤਾਖੇ ਹਲਕੇ ਜਾ ਰਹੇ ਹਾਂ ਇਹ ਸੋ ਬਾਤ ਬਰਨਾਲੇ ਵੀ ਪ੍ਰੋਗਰਾਮ ਹੈ ਸੋ ਰਸਤੇ ਵਿੱਚ ਗੱਲਾਂ ਕਰ ਰਹੇ ਆ ਕਿ ਭਗਵਾਨ ਪ੍ਰਮਾਨ ਸਾਹਿਬ ਦਾ ਜਿਹੜਾ ਜੁੱਧ ਨਸ਼ਿਆਂ ਵਿਰੋਧ ਹੈ ਉਹਦਾ ਕੀ ਹਾਲ ਹੈ ਕੁਝ ਹੱਡ ਬੀਤੀ ਸੁਣਾਉਣਗੇ ਜਾ ਜਿਹੜੀ ਅੱਖੀਂ ਦਿੱਠਾ ਲੋਕਾਂ ਨੇ ਦੱਸਿਆ ਪੂਰੇ ਬਾਰੇ ਦਾਂ ਦਾਵਾ ਸਭ ਗੱਲ ਕਰਨਗੇ ਸੋਰ ਦਾਵਾ ਸਾਹਿਬ ਦੱਸੋ ਜਰਾ ਕੀ ਹੈ ਜੁੱਧ ਨਸ਼ਾ ਵਿਰੋਧ ਜਿਹੜਾ ਭਗਵੰਤ ਮਾਨ ਨੇ ਚਲਾਇਆ ਇਹ ਮੈਂ ਪਹਿਲਾਂ ਵੀ ਇੱਕ ਕੰਪਰੋਰੀ ਫੋਟੋ ਭੇਜੀਆਂ ਸੀ ਫ੍ਰੀਸ ਵਾਲਿਆਂ ਇੱਕ ਪੁਲਿਸ ਦਾ ਮੁਲਾਜ਼ਮ ਤੇ ਉਹ ਉਹਦੀਆਂ ਵੈਪਨ ਦੇ ਨਾਲ ਇਲੈਗਲ ਵੈਪਨਸ ਦੇ ਨਾਲ ਬੈਠਾ ਗੈਂਗਸਟਰਾਂ ਦੇ ਨਾਲ ਬੈਠਾ ਔਰ ਸਾਹਮਣੇ ਅਫੀਮ ਰੱਖ ਕੇ ਬੈਠਾ ਇਤੋਂ ਦੀ ਗੱਲ ਹੈ ਕਿ ਗੁਰਦਾਸਪੁਰ ਦੀ ਭਗਵਾਨਪੁਰ ਪਿੰਡ ਦਾ ਮੁੰਡਾ ਰਹਿਣ ਵਾਲਾ ਹਾਂ ਤੇ ਉਹ ਦੇਖੀ ਆਪਣੇ ਡੀਏ ਸਭ ਨੂੰ ਵੀ ਗੱਲ ਕੀਤੀ ਸੀ ਕਿ ਮੈਂ ਤੁਹਾਨੂੰ ਫੋਟੋਗ੍ਰਾਫਸ ਭੇਜਦੇ ਹਾਂ ਹਾਂ ਉਹਨਾਂ ਨੂੰ ਮੈਂ ਭੇਜ ਵੀ ਦਿੱਤੀਆਂ ਤੇ ਇਹ ਮੈਂ ਇਸ ਕਰਕੇ ਕੀਤੀ ਕਿ ਜੁੱਤ ਨਸ਼ਾ ਵਿਰੋਧ ਜਿਹੜਾ ਕੱਲ ਦਾ ਖਤਮ ਹੋ ਗਿਆ ਹਾਂ ਉਹ ਤਾਂ ਇਹਨਾਂ ਦੇ ਮਤਾਬਕ ਦਾ ਨਸ਼ਾ ਇਹਨਾਂ ਨੇ ਸਵਾਪਤ ਕਰਤਾ ਕੱਲ ਪਰ ਇਹਨਾਂ ਨੇ ਜਿਹੜੇ ਜਿਹੜੇ ਕੋਈ ਬੰਦੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਪੂਰੇ ਧੜਲੇ ਨਾਲ ਆਪਣੀ ਚਾਹ ਪ੍ਰੀਤ ਦੇ ਮੁਲਾਜ਼ਮ ਨੇ ਜਾਂ ਉਹ ਇਹਨਾਂ ਤੋਂ ਕੋਈ ਹੋਰ ਆਲਮੀ ਨੇ ਉਹ ਆਪਣੀ ਚਲਾ ਰਹੇ ਨੇ ਸੋ ਅੱਜ ਫਿਰ ਉਹਨਾਂ ਦੀ ਫੋਟੋਆਂ ਦੁਬਾਰਾ ਪਾਵਾਂਗੇ ਤੇ ਜੀ ਭਗਵੰਤ ਮਾਨ ਜੀ ਤੁਹਾਨੂੰ ਮੁਬਾਰਕਾਂ ਤੁਹਾਡੀ ਪੁਲਿਸ ਵੀ ਇਹਦੇ ਵਿੱਚ ਇਨਵੋਲਵ ਹੈ ਤੇ ਇਹ ਅੱਗੇ ਗੱਲ ਕੀਤੀ ਜਾਏਗੀ ਹਾਂ ਕੱਲ ਵੀ ਇਹਨਾਂ ਦਾ ਇੱਕ ਸੱਜਣ ਸੀਗਾ ਅਰੰਦਾਸ ਸਾਹਿਬ ਉਹ ਕਹਿੰਦਾ ਵੀ ਅਸੀਂ ਨਸ਼ਾ ਮੁਕੰਮਲ ਖਤਮ ਕਰਤਾ ਰਾਜਾ ਵੜਿੰਗ ਨੂੰ ਇਹ ਵਿੱਚ ਸੰਯੋਗ ਕਰਨਾ ਚਾਹੀਦਾ ਉਹ ਯਾਰ ਜੇ ਹੋ ਗਿਆ ਹੋਵੇ ਤਾਂ ਭਾਈ ਭਲਿਆ ਮਾਨਸਾ ਸੀ ਕਹੀਆ ਤੈਨੂੰ ਸੁਖਜਿੰਦਰ ਸਿੰਘ ਰੰਡਾਵਾ ਜਿਨ੍ਹਾਂ ਦੇ 40 ਸਾਲ 45 ਸਾਲ ਹੋ ਗਏ ਸਿਆਸਤ ਕਰਦਿਆਂ ਨੂੰ ਇਹ ਦੱਸ ਰਹੇ ਨੇ ਕਿ ਆਹ ਤੁਹਾਡੇ ਯੋਧਨਸ਼ਾ ਵਿਰੋਧੀ ਪੁਰਦਾਨ ਜੀ ਪ੍ਰਦਾਨ ਜੀ ਆਪਾਂ ਤੇ ਉਹਨਾਂ ਨੂੰ ਇਹ ਹਮੇਸ਼ਾ ਹੀ ਨਸ਼ਿਆਂ ਦੇ ਵਿਰੁੱਧ ਭਾਵੇਂ ਬੇਸ਼ੱਕ ਆਪਾਂ ਆਪ ਜੀ ਜਿੰਨ ਪਾਰਟੀ 'ਚ ਮੈਂ ਤਾਂ ਪੁਲਿਸ ਨੂੰ ਆਪਕ ਇਹਨਾਂ ਨਾਲ ਚੈਸਪੈਂਟ 'ਚ ਨਸ਼ਾ ਹੈਗਾ ਇੱਥੇ ਪਿੰਡ 'ਚ ਔਰ ਪੁਲਿਸ ਬੰਨੇਗੀ ਵੀ ਜੇ ਸਾਹਮਣੇ ਬੈਠਾਂਗੇ ਆਪਾਂ ਉਹ ਮੰਨਣਗੇ ਵੀ ਕਿ ਮੇਂ ਗੁੰਡੇ ਦੇ ਤੇ ਨਾ ਨਸ਼ੇ ਵਾਲੇ ਦੇ ਅਗੇਂਸਟ ਮੈਂ ਉਹ ਉਹਨਾਂ ਨੂੰ ਕਦੀ ਸਪਾਰਸ਼ ਕੀਤੀ ਆ ਮੈਂ ਹਮੇਸ਼ਾ ਕਰਦਾ ਕਿ ਐਸ ਗੁੰਡੇ ਤੇ ਐਸ ਨਸ਼ੇ ਵਾਲੇ ਨੂੰ ਛੱਡਿਓ ਨਾ ਇਨਫਾਰਮ ਕਰੀਦਾ ਕਿ ਤੁਸੀਂ ਫੜ ਲਿਆ ਇਹਨੂੰ ਹੁਣ ਤੁਸੀਂ ਛੱਡ ਦੇਣਾ ਤੁਹਾਡੇ ਐਸਐਸਓ ਨੇ ਇਹਨੂੰ ਫੜ ਲਓ ਤੇ ਉਹਦੇ ਬਾਅਦ ਠੀਕ ਉਦਾਂ ਹੀ ਹੋਇਆ ਤੇ ਇਹਦੇ ਵਿੱਚ ਤੇ ਮੈਂ ਫੋਟੋਆਂ ਹੀ ਪਾਈਆਂ ਸਾਰਿਆਂ ਨੂੰ ਤੇ ਤੁਹਾਡਾ ਬੰਦਾ ਕੋਈ ਕਰ ਰਿਆ ਤੇ ਘਰ ਢਾਣ ਨਾਲ ਜਿਹੜੇ ਘਰ ਮਕਾਨ ਢਾ ਕੇ ਇੱਕ ਡਰਾਮਾ ਕੀਤਾ ਗਿਆ ਤਾਨੂੰ ਲੱਗਦਾ ਵੀ ਇਹਦੇ ਨਾਲ ਰੰਧਾਵਾਸਤ ਦਾ ਸ਼ਾ ਕਦਮ ਹੋ ਗਿਆ। ਇਹਦਾ ਖਲਕੇ ਘਰ ਢਾਉਣ ਦੇ ਉਹਨਾਂ ਦੇ ਘਟ ਆਏ ਨੇ ਜਿਹੜੇ ਇਹਨਾਂ ਨੂੰ ਨਹੀਂ ਮਿਲੇ। ਜੇ ਇਹਨਾਂ ਨੇ ਘਰ ਹੀ ਢਾਉਣੇ ਸੀ ਤੇ ਨਸ਼ਾ ਸਭ ਤੋਂ ਵੱਧ ਮੇਰੇ ਇਲਾਕੇ ਇੱਥੇ ਜਾਂ ਜਿਹਨੇ ਐਕਸਟਰੈਸ਼ਨ ਕੀਤੀ ਜੱਗੂ ਭਗਵਾਣ ਫਿਰ ਕੀਤੀ ਆ। ਉਹਦੇ ਵੱਲ ਨੂੰ ਗਏ। ਉੱਥੇ ਮੈਂ ਹੈਪੀ ਪਸ਼ੀ ਦੇ ਘਰ ਕੱਢੀ ਗਏ। ਆ ਪਰ ਉਹ ਜਿਹੜਾ ਇਹਨਾਂ ਦਾ ਕੋਈ ਸਪੋਰਟ ਫੌਜੀ ਮੇਰੇ ਇਲਾਕੇ ਦੇ ਸ਼ਿਆਦੇ ਪਿੰਡ ਦਾ ਕਦੀ ਇਹਨਾਂ ਦਾ ਮੂੰਹ ਕੀਤਾ। ਕਦੀ ਇਹਨਾਂ ਮਾਨ ਮਾਨਪਿੰਡਾ ਡੇਰ ਬਾਬਾ ਨਾਨਕ ਦੇ ਨਾਲ ਉਹ ਪ੍ਰਿੰਸ ਕਿ ਪਤਾ ਨਹੀਂ ਕੀ ਉਹਦੇ ਘਰ ਵੱਲ ਨੂੰ ਮੂੰਹ ਕੀਤਾ ਇਹ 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 ਇਦਾਂ ਡਰਾਮਾ ਕਰਕੇ ਇਹ ਗੈਂਗਸਟਰイズਮ ਜਾਂ ਨਸ਼ਾ ਜਿਹੜਾ ਜੋਧ ਹੁੰਦਾ ਸ਼ਮਰੋਤ ਯਾਰ ਕਮਾ ਲੋਗੀ ਜਾਂ ਅੱਜ ਅੱਜ ਆ ਜਾਂਦੇ ਹੋਮ ਡਿਲੀਵਰੀ ਤੇ ਮੰਤਰੀ ਸਾਹਿਬ ਹੋਮ ਡਿਲੀਵਰੀ ਆ ਪਰ ਮੈਂ ਚਾਰਾ ਪੰਜਾ ਮੈਂ 15 ਪਿੰਡਾਂ ਦੇ ਨਾਂਣ ਗਣਾ ਨੂੰ ਕੋਟਲੀ ਸੂਰਤ ਮੱਲੀ ਚ ਇੱਕ ਗੋਲੀ ਗੋਲੀ ਜਾਂ ਗੈਂਗਸਟਰ ਉਹਦੇ ਘਰ ਤੋਂ ਤੁਹਾਡਾ ਚੌੜੀ ਪੱਜ ਤੱਕ ਚੱਲੀ ਆ ਪਰ ਕੱਲ ਇਹਨਾਂ ਦਾ ਕੋਈ ਪਰਵਕਤਾ ਰੰਧਾਵਾ ਸਾਹਿਬ ਉਹ ਕਿਹਾ 8000 ਐਫਆਈਆਰ ਕਰਦੀ ਹੈ ਤੇ 8000 ਐਫਆਈਆਰ ਕਰਦੀ ਰੰਧਾਵਾ ਦਾ ਖਤਮ ਹੋ ਗਿਆ 45 43000 ਦੇ ਕੈਪਟਨ ਅਮਰਿੰਦਰ ਸਿੰਘ ਨੇ ਕਰ ਦਿੱਤੀ ਸੀ ਬਈ ਸੁਣਨਾ 43000 ਕੈਪਟਨ ਅਮਰਿੰਦਰ ਸਿੰਘ ਨੇ ਕਰਤੀ ਸੀ ਤੇ ਜੇਲ੍ਹ ਮਿਸਟਰ ਮੈਂ ਸੀ ਮੇਰੇ ਕੋਲ ਅੰਦਰ ਰੱਖਣ ਨੂੰ ਥਾਂ ਹੀ ਨਹੀਂ ਸੀ ਇਸੇ ਤਰ੍ਹਾਂ ਦਾ ਹੀ ਕਿੱਸਾ ਰੰਧਾਵਾ ਸਾਹਿਬ ਕਿ ਦੜਬਾ ਦਾ ਕੱਲ ਸੰਦੀਪ ਨਾਮ ਦਾ ਵਿਅਕਤੀ ਹੋਰੇ ਘਰੇ ਕੋਈ ਰੇਡ ਰੂਡ ਕੀਤੀ ਰੁਪਿਆ ਵੱਧ ਲਿਆਏ ਤੇ ਵਿਖਾਇਆ ਘਟਾ ਇਹ ਤਾਂ ਕੰਮ ਉਲਟਾ ਖਾਣ ਵਾਲਾ ਸਿਸਟਮ ਇਹਨਾਂ ਦਾ ਜਾਦੇ ਬਣਿਆ ਪਿਆ ਮੇਰੇ ਸ਼ਾਦੀ ਖਤਮ ਹੋਇਆ ਮੇਗੇ ਜੀ ਪੁੜੇ ਬੀ ਮੈਂ ਪੁੜੀ ਦੀ ਇਹੋ ਜੀ ਤੇ ਬਣ ਗਈ ਯਾ ਤੇ ਉਹ ਜੜ ਕਰਨੀ ਕਿ ਮੈਂ ਕਈ ਵਾਰੀ ਬਾਰਡਰ ਦੇ ਉੱਤੇ ਸਭ ਤੋਂ ਇਹ ਵੱਧ ਜਿਹੜਾ ਨਸ਼ਾ ਜਿਹੜਾ ਅੱਜ ਵੀ ਚੱਲ ਰਿਹਾ ਮੈਂ ਇਹ ਕਹਿ ਰਿਹਾ ਕਿ ਤੁਸੀਂ ਜੇ ਕਰਨ ਜੁੱਧ ਨਸ਼ਾ ਅਵਰੋਧ ਜੇ ਜਾਣਾ ਹੀ ਆ ਤੇ ਜਾ ਕੇ ਜੇ ਵੇਖੋ ਹਾਲਾਤ ਕੀ ਨੇ ਹੋਮ ਡਿਲੀਵਰੀ ਹੋ ਰਹੀ ਆ ਔਰ ਜਿੰਨੀ ਹੈ ਜੇ ਸ਼ਮਸ਼ਾਨ ਘਾਟ ਤੇ ਜਾ ਪਾਣੀ ਵਾਲੇ ਟੈਂਕੀਆਂ ਉਨਾਂ ਤੇ ਜਾ ਕੇ ਉਹ ਕੋ ਸਰੀਂਝਾ ਕਿਵੇਂ ਪਈਆਂ ਨੇ ਉੱਥੇ ਜਾ ਕੇ ਵੇਖੋ ਕਿਵੇਂ ਹੋਰ ਜਾਂ ਪਰਪਰ ਤੁਸੀਂ ਕਟੋਗੇ ਪਰ ਹੁਣ ਛੱਡੋ ਮੈਂ ਪਿੰਡਾਂ ਦੇ ਵਿੱਚ ਇਹਨਾਂ ਇਹਨਾਂ ਨੂੰ ਇਹ ਨਹੀਂ ਪਤਾ ਕਿ ਰਊਵਰ ਪਿੰਡ ਚ ਨਸ਼ਾ ਨਹੀਂ ਵਿਕਦਾ ਤੇ ਕੋਟ ਦੀ ਸੂਰਤ ਬਣੀ ਚ ਹੈਗੋੜਾ ਕਹਿੰਦਾ ਸਾਰੇ ਅਫਸਰਾਂ ਨੂੰ ਕਹ ਕੋਈ ਨਹੀਂ ਜਾਂਦਾ ਸਰ ਨਸ਼ਾ ਦਾ ਹਰੀਖ ਪਿੰਡ ਚ ਪਤਾ ਹੈ ਵੀ ਕਿੱਥੇ ਕਿੱਥੇ ਵਿਕ ਰਿਹਾ ਲੇਕਿਨ ਇਹਨੇ ਫਾਲਤੂ ਦੀਆਂ ਕਾਰਵਾਈਆਂ ਫਾਲਤੂ ਦੀਆਂ ਕਾਰਵਾਈਆਂ ਕਦੇ ਪੰਜਾਬ ਦੀ ਵਿਧਾਨ ਸਭਾ ਚ ਮਗਲਮ ਸਮਾਂ ਤਿੰਨ ਸਾਲ ਹੋ ਗਏ 3.5 ਸਾਲ ਇੱਕ ਦਿਨ ਵੀ ਇਹਦੇ ਤੇ ਚਰਚਾ ਨਹੀਂ ਹੋਈ ਜੀ ਜੇ ਪੰਜਾਬ ਦਾ ਐਡਾ ਗੰਭੀਰ ਮੁੱਦਾ ਹੈ ਘਟੋ ਘਾਟੇ ਰਹੇ ਤੇ ਤਿੰਨ ਦਿਨ ਲਗਾਤਾਰ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਵੀ ਕਿੱਦਾਂ ਬੰਦ ਕਰਨੀ ਉਹਦੇ ਉਹਦੇ ਚ ਕਰੇਗਾ ਕੌਣ ਜੇ ਆਪਾਂ ਆਪਾਂ ਉਸ ਚੀਜ਼ ਨੂੰ ਬਾਹਰ ਆਵਾਂਗੇ ਮੈਨੂੰ ਤਾਂ ਬੜੀ ਅਸਹਾਨੀ ਹੁੰਦੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਸਟੇਜ ਤੇ ਬੋਲਦੇ ਨੇ ਜਦ ਅਸੈਂਬਲੀ 'ਚ ਬੋਲਦੇ ਨੇ ਮੈਨੂੰ ਕਿ ਉਹ ਆਪ ਹੀ ਇਮਪੈਲ ਬੈਲੈਂਸ 'ਚ ਲੱਗਦੇ ਹੁੰਦੇ ਨੇ ਉਹਨਾਂ ਨੂੰ ਸੀਰੀਅਸ ਹੋਣਾ ਪਏਗਾ ਉਹਨਾਂ ਨੂੰ ਪੰਜਾਬ ਦੇ ਦੇਖਣਾ ਪਏਗਾ ਬੜੀ ਸਸਤ ਜਿਹੜਾ ਸਾਰਾ ਪੰਜਾਬ ਕੋਈ ਆਪਾਂ ਤੁਰੇ ਟੜੀਗੜ ਤੋਂ ਲੈ ਕੇ ਇੱਥੇ ਤੱਕ ਕੋਈ ਇੰਡਸਟਰੀ ਨਹੀਂ ਸਾਨੂੰ ਦਿਖਦੀ ਕੋਈ ਸਾਨੂੰ ਸ਼ਹਿਰਾਂ ਦੇ ਵਿੱਚ ਇਹ ਨਹੀਂ ਦਿਸ ਰਿਹਾ ਕਿ ਕੋਈ ਜਿਹੜੇ ਕੋਲ ਐਕਸਪੋਰਸ਼ਨ ਨਾਲ ਲਈ ਹੋਏ ਮੈਂ ਕਹਿੰਦਾ ਕੋਈ ਜਿੰਨੇ ਸ਼ਹਿਰ ਦੇ ਇਹਨਾਂ ਨੂੰ ਇਹਨਾਂ ਦੇ ਵਿੱਚ ਕੀ ਹੈ ਨਾ ਅੱਜ ਤੱਕ ਕੀਤਾ ਕੀ ਹੈ ਸਾਨੂੰ ਸਾਨੂੰ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਆ ਕਿ ਤੁਸੀਂ ਵੇਖੋ ਤੁਸੀਂ ਮੈਨੂੰ ਨਹੀਂ ਪਤਾ ਕਿ ਤੁਸੀਂ ਤੁਹਾਡੀ ਚੀਜ਼ ਸੀ ਕਿਸਾਨ ਯੂਨੀਅਨ ਦੇ ਨਾਲ ਤੁਸੀਂ ਉਹ ਕਿਸਾਨ ਯੂਨੀਅਨ ਵਾਲੇ ਕਾਂਗਰਸੀ ਦੀ ਪੱਗਾ ਲਾਉਂਦੇ ਰਹੇ ਨੇ ਆਪਣੇ ਉਹਦੇ ਜਿਹੜੇ ਕਿਤੇ ਮੀਟਿੰਗ ਚ ਚਲੇ ਗਏ ਤੇ ਤੁਹਾਨੂੰ ਉਹ ਸਿਰ ਤੇ ਬਿਠਾਉਂਦੇ ਹੁੰਦੇ ਸੀ ਅੱਜ ਤੁਸੀਂ ਜਿਸ ਤਰੀਕੇ ਨਾਲ ਜਲੀਲ ਕਰਕੇ ਕੱਢਿਆ ਤੁਸੀਂ ਤੇ ਪੰਜਾਬੀ ਕਿਸਾਨੀ ਦਾ ਵੀ ਲੱਕ ਤੋੜ ਦਿੱਤਾ ਔਰ ਕਿਸਾਨੀ ਦੇ ਤੁਸੀਂ ਕੋਈ ਵਪਾਰੀਏ ਦਾ ਲੱਕ ਤੋੜ ਦਿੱਤਾ ਤੁਸੀਂ ਇਹਦਾ ਤੋੜ ਦਿੱਤਾ ਇੰਡਸਟਰੀ ਲਿਸਟ ਕੋਈ ਆਉਣਾ ਨਹੀਂ ਚਾਹੁੰਦਾ ਪੰਜਾਬ ਚ ਬਾਹਰ ਜਾਣੇ ਕਿਹੜੇ ਤੁਸੀਂ ਐਮਓਯੂ ਸਾਈਨ ਕੀਤੇ ਨੇ ਉਹ ਦਿਖਾਓ ਤੇ ਸਹੀ ਆ ਜਿਹੜਾ ਤੁਸੀਂ ਹਜਾੜਾ ਕਰਨ ਲੱਗਾ ਲੁਧਿਆਣੇ ਵਿੱਚ ਤੋਂ ਅਸੀਂ ਲੰਘ ਰਹੇ ਹਾਂ 43 100 ਏਕੜ ਦੇ ਕਿੰਨੀ ਆ ਨਹੀਂ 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 23000 ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦੀ ਸਕੀਮ ਹੈ 23000 ਮਤਲਬ ਸਾਰਾ ਲੁਧਿਆਣਾ ਤੇ ਆਸੇ ਪਾਸੇ ਇਹਦਾ ਮਤਲਬ ਸਾਡੀ ਤਾਂ ਕੋਈ ਐਗਰੀਕਲਚਰ ਸਟੇਟ ਰਹਿਣੀ ਨਹੀਂ ਹੈ ਪਰ ਆਪਾਂ ਨਸ਼ੇ ਤੇ ਆਈਏ ਨਸ਼ੇ ਦੀ ਅਸੀਂ ਗੱਲ ਕਰ ਰਹੇ ਹਾਂ ਇਸੇ ਦਾ ਕਾਂ ਹੀ ਛੁੱਟੇਗਾ ਜੇ ਲੋਕਾਂ ਨੂੰ ਕੰਮ ਮਿਲੂ ਬਿਲਕੁਲ ਠੀਕ ਜੇ ਜ਼ਮੀਨਾਂ ਇਦਾਂ ਹੀ ਆਪਾਂ ਖੋਲੀਆਂ ਤੇ ਉਹਨਾਂ ਨੂੰ ਪੈਸੇ ਦੇ ਦਿੱਤੇ ਕਹਿ ਰਿਹਾ ਚੀਵਨਸਰ ਕਹਿ ਰਿਹਾ ਕਿ ਮੈਂ ਤੁਸਾਨਾ ਦੀ ਹਾਜ਼ਰ ਨੂੰ ਬਤਾਉਂਗਾ ਇਹ ਬੱਚੇ ਜਿਹੜੇ ਨੇ ਉਹ ਨਸ਼ੇ ਵਾਲ ਨੂੰ ਜਾਣ ਕੇ ਬਿਲਕੁਲ ਠੀਕ ਹੈ ਰੰਧਾਵਾ ਸਾਹਿਬ ਹੋਣ ਆਪਾਂ ਇਹ ਗੱਲ ਨੂੰ ਸਵਾਗਤ ਕਰਦੇ ਆਂ ਪ੍ਰੋਗਰਾਮ ਤੇ ਪਹੁੰਚਣ ਆ ਰਹੇ ਆ ਲੇਕਿਨ ਜਿਹੜਾ ਜੁੱਧ ਨਸ਼ਾ ਵਿਰੁੱਧ ਸੀਗਾ ਉਹਨਾਂ ਦਾ ਜਲੂਸ ਨਿਕਲ ਗਿਆ ਉਹ ਮੁਕੰਮਲ ਤੌਰ ਤੇ ਇਹਨਾਂ ਦੀ ਫੂਕ ਨਹੀਂ ਗਈ ਪਰ ਮਾਂ ਦੇ ਸ਼ੇਰ ਇੱਕ ਤਾਂ ਮੰਨਣਾ ਪੂਰਾ ਨਾਵਾ ਸਾਹਿਬ ਨਾਰਾ ਬੜਾ ਲੱਭ ਕੇ ਲਿਆਉਂਦੇ ਆ ਜੁੱਧ ਨਸ਼ਾ ਵਿਰੁੱਧ ਤੁਹਾਨੂੰ 8000 ਪਰਚਾ ਦੇਣ ਦੇ ਨਾਲ ਇਹ ਇਹ ਨਸ਼ਾ ਖਤਮ ਨਹੀਂ ਹੋਏਗਾ ਇਹਦੇ ਵਾਸਤੇ ਮੈਂ ਦੁਬਾਰਾ ਫੇਰ ਕਹਿ ਰਿਹਾ ਗੰਭੀਰਤਾ ਦੇ ਨਾਲ ਸੋਚਣਾ ਪਏਗਾ ਆਲਟਰਨੇਟਿਵ ਸੋਚਣਾ ਪਏਗਾ ਸੰਥਾਟਿਕ ਡਰੱਗ ਮੁਕੰਮਲ ਤੌਰ ਤੇ ਜਾਨਲੇਵਾ ਸਾਬਤ ਹੋ ਰਹੀ ਹੈ ਬੱਚੇ ਮਰ ਰਹੇ ਨੇ ਨੌਜਵਾਨ ਮਰ ਰਹੇ ਨੇ ਹੁਣ ਕੀ ਔਰਤਾਂ ਨੇ ਵੀ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ ਹੈ ਕਿਰਪਾ ਕਰਕੇ ਇਹਦਾ ਮਜ਼ਾਕ ਨਾ ਬਣਾਓ ਇੱਕ ਫਿਲਮ ਸਟੋਰੀ ਨਾ ਰਖਾਓ ਸੱਚ ਬਿਆਨ ਕਰੋ ਔਰ ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬ ਵਾਲਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਕੰਮ ਕਰਮ ਹੈ ਓਵਰਡੋਸ ਦਾ ਲੋਕ ਮਰ ਰਹੇ ਨੇ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੰਦੇ ਰਹੋ ਧੰਨਵਾਦ ਸਤਿ ਸ੍ਰੀ ਅਕਾਲ